ਲੈ ਤੇ ਪ੍ਰਾਹੁਣੇ ਆਏ ਆ। ਸਤਿ ਸ਼੍ਰੀ ਅਕਾਲ ਮਾਮਾ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ। ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਆ ਜਾ ਲਵਲੀ, ਬਹਿ ਜਾ।
ਬੈਠੇ ਬੈਠੇ ਤਾਇਆ ਜੀ, ਮੈਂ ਤੇ ਆਇਆ ਸੀ ਤੁਹਾਡੇ ਵੱਲ ਕੰਮ।
ਦੱਸੋ।
ਤੇ ਪ੍ਰਾਹੁਣੇ ਆਏ ਆ, ਕੋਈ ਗੱਲ ਨਹੀਂ, ਤੁਸੀਂ ਪ੍ਰਾਹੁਣਿਆਂ ਨੂੰ ਭੁਗਤਾ ਲਓ ਤੇ ਬਾਅਦ ਚੋਂ ਕਰ ਲੈਨੇ ਗੱਲਬਾਤ।
ਪੁੱਤ, ਮੈਨੂੰ ਇਹ ਦੱਸ, ਤੇਰਾ ਪਰਿਵਾਰ ਕਿਦਾਂ ਦਾ ਵਾ? ਤੇਰਾ ਜੀ ਲੱਗਾ ਉੱਥੇ?
ਮੰਮੀ ਜੀ, ਤੇ ਹੁਣ ਤੁਹਾਨੂੰ ਪਤਾ ਲਾਉਣਾ ਹੀ ਪੈਣਾ ਵਾ। ਪਰਿਵਾਰ ਬਹੁਤ ਚੰਗਾ ਵਾ।
ਸੱਸ ਤੇਰੀ ਚੰਗੀ ਆ?
ਹਾਂਜੀ, ਸਾਰੇ ਚੰਗੇ ਆ। ਇਹਨਾਂ ਦਾ ਸੁਭਾਅ ਵੀ ਬੜਾ ਵਧੀਆ ਵਾ।
ਚੱਲ ਪੁੱਤ, ਮੈਨੂੰ ਉਦੋਂ ਦਾ ਬੜਾ ਫਿਕਰ ਲੱਗਾ ਸੀ।
ਸੰਦੀਪ ਪੁੱਤ।
ਹਾਂਜੀ ਡੈਡੀ।
ਗੱਲ ਏਦਾਂ ਵੀ ਹੁਣ ਨਾ ਆਪਣੀ ਸੱਸ ਦਾ ਸਹੁਰੇ ਦੀ ਪੂਰੀ ਸੇਵਾ ਕਰਨੀ ਹੈ।
ਨਹੀਂ ਨਹੀਂ, ਕਿਉਂ ਨਹੀਂ ਕਰਨੀ ਸੇਵਾ? ਉਹਨਾਂ ਦੀ ਸੇਵਾ ਨਹੀਂ ਕਰਨੀ ਤੇ ਹੋਰ ਕਿਹਦੀ ਸੇਵਾ ਕਰਨੀ ਮੈਂ?
ਵੇਖਿਆ ਨਹੀਂ, ਜਾਚਿਆ ਨਹੀਂ, ਲੈ ਗਈ ਮੈਨੂੰ ਮੂੰਹ ਚੁੱਕ ਕੇ ਉੱਥੇ। ਮੈਨੂੰ ਪਤਾ ਹੁੰਦਾ ਨਾ ਤੁਹਾਡਾ ਘਰ ਨਹੀਂ ਇਹ ਬਣਿਆ, ਮੈਂ ਵਿਆਹ ਹੀ ਨਹੀਂ ਕਰਾਉਣਾ ਉੱਥੇ। ਕੱਲ ਨੂੰ ਕੋਈ ਮੇਰਾ ਯਾਰ ਦੋਸਤ ਮੇਰੇ ਨਾਲ ਚੱਲ ਜੇ ਤੂੰ ਉਹ ਕੀ ਕਹੂਗਾ, ਕਿੱਥੇ ਲੈ ਕੇ ਆ ਗਿਆ ਮੈਨੂੰ?
ਕੋਈ ਗੱਲ ਨਹੀਂ, ਟੈਨਸ਼ਨ ਕਿਉਂ ਲੈਣ ਡੇ ਆ? ਹੌਲੀ ਹੌਲੀ ਬਣਾ ਹੀ ਲੈਣਾ ਉਹਨਾਂ ਨੇ।